Captain Amarinder Singh ਨੇ ਜਿਹੜਾ ਪਾਪ ਕੀਤਾ, ਜੋ ਅਰੂਸਾ ਆਲਮ ਜਿਸ ਤਰੀਕੇ ਨਾਲ ਰੀਲਸ ਆਉਂਦੀਆਂ ਰਹੀਆਂ, ਮੀਮਸ ਆਉਂਦੀਆਂ ਰਹੀਆਂ, ਜਿਹੜਾ ਅੱਜ ਦਾ ਇੱਕ ਵਰਡ ਹੈ, ਉਹ ਆਉਂਦੀਆਂ ਰਹੀਆਂ, ਉਹ ਦੇਸ਼ ਦੀ ਸਿਕਿਉਰਿਟੀ ਵਾਸਤੇ ਖਤਰਾ ਨਹੀਂ ਸੀ? ਬੀ ਪਰਾਗ ਵੀ ਬੋਲ ਰਹੇ ਸੀ, ਮਿੱਕਾ ਸਿੰਘ ਵੀ ਬੋਲ ਰਹੇ ਸੀ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਛੱਡੀਦਾ, ਤੁਹਾਡੇ ਤੇ ਆਪਣੇ ਘਰ ਬਾਹਰ ਹੈਗੇ। ਵੀ ਦੀ ਗੱਲ ਕਰਦਾ, ਹੋਰ ਕੀ ਕਰੇ? ਕੀ ਕਰਦੀ ਹੈ? ਜਦੋਂ ਵੀ ਕੋਈ ਕੰਮ ਹੁੰਦੀ ਹੈ, ਮਿੰਟ 'ਚ ਸੋਸ਼ਲ ਮੀਡੀਆ ਤੇ ਪੇਜ ਬੈਨ ਕਰ ਦਿੱਤੇ ਜਾਂਦੇ ਨੇ, ਠੀਕ ਹੈ, ਕਰਦੇ ਨਾ, ਸਰਕਾਰ ਕੋਲ ਪਾਵਰ ਹੈ, ਤੇ ਹੁਣ ਕਿਉਂ ਨਹੀਂ ਕਰਦੇ? ਕਿਉਂ? ਕਿਉਂਕਿ ਦਿਲਜੀਤ ਪੰਜਾਬੀ ਹੈ। ਦਿਲਜੀਤ ਕੀ ਕਹਿੰਦਾ, ਆ ਗਏ ਪੰਜਾਬੀ ਓਏ। ਕੰਗਨਾ ਰਣੌਤ ਨੇ ਹਰ ਚੌਥੇ ਪੰਜਵੇਂ ਦਿਨ ਇੱਕ ਡਰਾਮਾ ਹੀ ਫੜਿਆ ਹੈ ਕਿ ਚਲੋ ਜੀ ਕੋਈ ਗੱਲ ਨਹੀਂ, ਕੁਛ ਨਾ ਹੋਵੇ ਤੇ ਪੰਜਾਬ ਦੇ ਖਿਲਾਫ ਹੀ ਬੋਲ ਦਿਓ। ਲੇਕਿਨ ਸਿਰਫ ਔਰ ਸਿਰਫ ਚੁੱਭਦਾ ਤਾਂ ਦਿਲਜੀਤ ਹੈ।
ਗੱਲ ਕਰਾਂਗੇ ਅੱਜ Diljit Dosanjh ਦੀ, ਜਿਸ ਦਾ ਕੁਝ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਾਰਨ ਕੀ ਹੈ ਕਿ Diljit Dosanjh ਦੀ ਫਿਲਮ ਆ ਰਹੀ ਸਰਦਾਰ ਜੀ ਥ੍ਰੀ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਰੋਲ ਕਰ ਰਹੀ ਹੈ। ਤਾਂ ਇਸ ਦੇ ਵਿੱਚ ਜਿਹੜਾ ਲੋਕ ਨੇ ਪੂਰੇ ਵਿਵਾਦ ਕਰ ਰਹੇ ਨੇ ਕਿ ਕਾਰਨ ਇਹੀ ਹੈ ਕਿ ਪਾਕਿਸਤਾਨੀ ਐਕਟਰੈਸ ਨੂੰ ਇਸ ਫਿਲਮ ਦੇ ਵਿੱਚ ਕਿਉਂ ਲਿਆ ਗਿਆ, ਜਿਸ ਤੋਂ ਬਾਅਦ Diljit Dosanjh ਨੂੰ ਵੀ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਤੇ ਪੂਰੇ ਅਗਰ ਭਾਰਤ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਮਾਮਲੇ ਦੇ ਬਾਰੇ ਹੀ ਪੂਰੀ ਅੱਜ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੇਖਿਆ ਜਾਵੇ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਔਰ ਦੁਲਜੀ Diljit Dosanjh ਦੀ ਗੱਲ ਕੀਤੀ ਜਾਵੇ ਤਾਂ ਪੂਰੇ ਭਾਰਤ ਦੀ ਗੱਲ ਕੀਤੀ ਜਾਵੇ, ਵੱਖ-ਵੱਖ ਦੇਸ਼ਾਂ 'ਚ ਗੱਲ ਕੀਤੀ ਜਾਵੇ ਤਾਂ ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਲੇਕਿਨ ਅੱਜ ਉਹਨਾਂ ਨੂੰ ਹਰ ਪਾਸੇ ਵਿਵਾਦ ਜਿਹੜਾ ਹੁੰਦਾ ਦੇਖਿਆ।
ਸਭ ਤੋਂ ਪਹਿਲਾਂ ਤੇ ਇਹ Diljit Dosanjh ਦਾ ਜੋ ਮਜ਼ਾਕ ਬਣਾ ਰਹੇ ਨੇ ਨਾ, ਇਹ ਆਪਣੇ ਦੇਸ਼ ਦਾ ਮਜ਼ਾਕ ਬਣਾ ਰਹੇ ਨੇ। ਮੈਂ ਇੱਕ ਸਵਾਲ ਇੱਥੇ ਕਰਨਾ ਚਾਹੁੰਦਾ, ਜੋ ਵੀ ਚਲੋ ਤੁਹਾਡੀ ਕੰਟਰੋਵਰਸੀ ਹੈ, ਤੁਸੀਂ ਉਹਨੂੰ ਪਾਕਿਸਤਾਨੀ ਐਕਟਰਸ ਨੂੰ ਨਹੀਂ ਪਸੰਦ ਕਰਦੇ। ਅਰੂਸਾ ਆਲਮ ਕੌਣ ਸੀ? ਅਰੂਸਾ ਆਲਮ ਡਿਫੈਂਸ ਜਰਨਲਿਸਟ ਸੀ। ਡਿਫੈਂਸ ਜਰਨਲਿਸਟ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਡਿਫੈਂਸ ਦੇ ਜਿਹੜੇ ਪ੍ਰੋਗਰਾਮਸ ਹੁੰਦੇ ਨੇ, ਉਸ ਨੂੰ ਇੱਕ ਪੱਤਰਕਾਰ ਕਵਰ ਕਰਦਾ, ਅਤੇ ਉਹ ਅਰੂਸਾ ਆਲਮ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਘਰ ਦੇ ਵਿੱਚ ਰਹਿੰਦੇ ਰਹੇ। ਅੱਜ ਉਹ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਕਾਂਗਰਸ ਪਾਰਟੀ ਛੱਡ ਚੁੱਕੇ ਨੇ ਅਤੇ ਭਾਰਤੀ ਜਨਤਾ ਪਾਰਟੀ 'ਚ ਪਹੁੰਚ ਚੁੱਕੇ ਨੇ। ਪਰ ਇੱਕ ਮੁੱਖ ਮੰਤਰੀ ਦਾ ਇੱਕ ਅਗਰ ਕਿਸੇ ਡਿਫੈਂਸ ਜਰਨਲਿਸਟ ਨਾਲ ਰਹਿਣਾ, ਕਿਉਂਕਿ ਉਸ ਟਾਈਮ 'ਤੇ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਆ ਰਹੇ ਨੇ, ਲੇਕਿਨ ਉਸ ਵੇਲੇ ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਵੀ ਨੈਸ਼ਨੈਲਿਟੀ ਖੋਹਣੀ ਚਾਹੀਦੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਐਡੀ ਵੱਡੀ ਗਲਤੀ ਹੈ, ਉਹਦੇ 'ਤੇ ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਇੱਕ ਵੱਡਾ ਚਿਹਰਾ, ਕਿਉਂਕਿ Diljit Dosanjh ਇੱਕ ਐਕਟਰ ਹੈ, ਇਸ ਕਰਕੇ ਉਹ ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ। ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਪਾਪ ਕੀਤਾ, ਜੋ ਅਰੂਸਾ ਆਲਮ ਜਿਸ ਤਰੀਕੇ ਨਾਲ ਰੀਲਸ ਆਉਂਦੀਆਂ ਰਹੀਆਂ, ਮੀਮਸ ਆਉਂਦੀਆਂ ਰਹੀਆਂ, ਜਿਹੜਾ ਅੱਜ ਦਾ ਇੱਕ ਵਰਡ ਹੈ, ਉਹ ਆਉਂਦੀਆਂ ਰਹੀਆਂ, ਉਹ ਦੇਸ਼ ਦੀ ਸਿਕਿਉਰਿਟੀ ਵਾਸਤੇ ਖਤਰਾ ਨਹੀਂ ਸੀ? ਉਹ ਦੇਸ਼ ਦੀ ਨੱਕ ਉੱਤੇ ਖਤਰਾ ਨਹੀਂ ਸੀ? ਜੋ ਅਰੂਸਾ ਆਲਮ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਦੇ ਕਿੱਸੇ ਘਰਾਂ ਘਰਾਂ ਦੇ ਵਿੱਚ ਲੋਕਾਂ ਨੇ ਬਣਾਏ, ਉਹ ਦੇਸ਼ ਵਾਸਤੇ ਕਿੰਨਾ ਸ਼ਰਮਸਾਰ ਸੀ। ਅੱਜ Diljit Dosanjh ਨੇ ਇੱਕ ਐਕਟਰਸ ਦੇ ਨਾਲ ਕੰਮ ਕੀਤਾ, ਔਰ ਉਹ ਵੀ ਇਸ ਵੇਲੇ ਕੀਤਾ ਜਿਸ ਵੇਲੇ ਕਿ ਜਿਹੜਾ ਪਹਿਲਗਾਮ ਹਮਲਾ ਨਹੀਂ ਸੀ ਹੋਇਆ, ਔਰ ਉਸ ਦੇ ਵਿੱਚ ਜਿਹੜਾ ਹੈ ਇਕੱਲੀ ਦਿਲਜੀਤ ਨੇ ਤੇ ਫਿਲਮ ਨਹੀਂ ਬਣਾਈ ਔਰ ਉਸ ਦੇ ਸਾਰੇ ਕਰੂ ਮੈਂਬਰ ਨੇ ਬਣਾਈ, ਪਰ ਦਿਲਜੀਤ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਟਾਰਗੇਟ ਕਰਨਾ ਤੇ ਉਹਨਾਂ ਸਾਰੇ ਲੋਕਾਂ ਨੂੰ ਕਰੋ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੀ ਕੋਈ ਆਪਣੀ ਰਿਸ਼ਤੇਦਾਰੀਆਂ ਜਾਂ ਆਪਣੀਆਂ ਦੋਸਤੀਆਂ ਜਾਂ ਆਪਣੇ ਵਪਾਰਕ ਲਿੰਕ ਬਣਾਏ। ਕੈਪਟਨ ਅਮਰਿੰਦਰ ਸਿੰਘ ਦੀ ਮੈਂ ਗੱਲ ਕੀਤੀ ਹੈ, ਅਰੂਸਾ ਆਲਮ ਨਾਲ ਰਹੇ, ਠੀਕ ਹੈ, ਅੱਜ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਤੇ ਐਕਸ਼ਨ ਕੀਤਾ ਜਾਂਦਾ? ਉਹਨਾਂ ਨੂੰ ਵੀ ਕਹੋ ਦੇਸ਼ ਧਰੋਹੀ ਨੇ, ਉਹਨਾਂ ਦੇ ਉੱਤੇ ਵੀ ਕੁਝ ਕਹੋ। ਕਿਉਂ ਨਹੀਂ ਕਹਿੰਦੇ ਤੁਸੀਂ? ਕਿਉਂ? ਇੱਕ ਵੱਡਾ ਚਿਹਰਾ, ਉਹ ਇੱਕ ਸਿਆਸੀ ਚਿਹਰਾ, ਸਿਆਸਤ ਕੋਲੋਂ ਲੋਕ ਡਰਦੇ ਨੇ। ਇਸ਼ਾਨ ਕਿਸ਼ਨ ਦੀ ਮੈਂ ਤਸਵੀਰ ਵੇਖਦਾ ਪਿਆ ਸੀ, ਇਸ਼ਾਨ ਕਿਸ਼ਨ ਕਾਉਂਟੀ ਕ੍ਰਿਕਟ 'ਚ ਜਾਂਦੇ ਨੇ ਤੇ ਇੱਕ ਪਾਕਿਸਤਾਨ ਦੇ ਪਲੇਅਰ ਨਾਲ ਸੈਲਫੀ ਲੈਂਦੇ ਨੇ। ਕਿਆ ਉਹਨਾਂ ਨੂੰ ਨਹੀਂ ਪਤਾ ਕਿ ਪਹਿਲਗਾਮ ਦਾ ਹਮਲਾ ਹੋਇਆ? ਉਹ ਕਿਉਂ ਮੀਡੀਆ ਚੈਨਲਸ ਸਰੇਆਮ ਪਾਕਿਸਤਾਨ ਦੇ ਜਰਨਲਿਸਟ ਨੂੰ ਬਣਾ ਕੇ ਰਾਤੀ ਆਉਂ ਲੜਦੇ ਆ, ਜਿਵੇਂ ਦੋ ਕਹਿੰਦੇ ਨਾ, ਮੈਂ ਕਹਿਣਾ ਨਹੀਂ ਚਾਹੁੰਦਾ ਕਿ ਜਿਸ ਤਰ੍ਹਾਂ ਲੜਦੇ ਨੇ ਉਸ ਤਰੀਕੇ ਨਾਲ ਲੜਾਈ ਹੁੰਦੀ ਹੈ। ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਭਾਰਤ ਦੇ ਪਲੇਟਫਾਰਮ ਦੇ ਉੱਤੇ ਕਿ ਆਓ ਤੁਸੀਂ, ਅਸੀਂ ਤੁਹਾਡੇ ਨਾਲ ਗੱਲਬਾਤ ਕਰੀਏ, ਪਾਕਿਸਤਾਨ ਆਊ ਆ, ਪਾਕਿਸਤਾਨ ਚੰਗਾ ਜਾਂ ਮਾੜਾ ਹੈ, ਉਹ ਸਾਰੀਆਂ ਚੀਜ਼ਾਂ। ਪਾਕਿਸਤਾਨ ਦੇ ਜਰਨਲਿਸਟ ਕੌਣ ਹੁੰਦੇ ਜੀ? ਕੌਣ ਹੁੰਦੇ ਆ ਜੀ ਪਾਕਿਸਤਾਨ ਦੇ ਜਰਨਲਿਸਟ ਸਾਡੇ ਉੱਤੇ ਬੋਲਣ ਵਾਲੇ? ਅਰੂਸਾ ਆਲਮ ਇੱਥੇ ਆ, ਇਸ਼ਾਨ ਕਿਸ਼ਨ, ਇਹ ਕੋਈ ਨਹੀਂ ਨਜ਼ਰ ਆ ਰਿਹਾ। ਸਿਰਫ ਦਿਲਜੀਤ ਇਸ ਕਰਕੇ ਨਜ਼ਰ ਆ ਰਿਹਾ ਕਿ ਇੱਕ ਤਾਂ ਉਹ ਘੱਟ ਬੋਲਦਾ। ਤੁਸੀਂ ਦੇਖੋ, ਉਹਨੇ ਵਰਲਡ ਟੂਰ ਕੀਤਾ, ਸਭ ਜਗ੍ਹਾ ਦੇ ਉੱਤੇ ਇੰਡੀਆ ਦਾ ਤਿਰੰਗਾ ਉਹਨੇ ਆਪਣੀ ਪਿੱਠ 'ਤੇ ਰੱਖਿਆ। ਅੱਜ ਤੱਕ ਮੈਨੂੰ ਇੱਕ ਸਿੰਗਰ ਦਿਖਾ ਦਿਓ ਜਿਸ ਬੰਦੇ ਨੇ ਤਿਰੰਗੇ ਦੇ ਨਾਲ ਆਪਣਾ ਜਿਹੜਾ ਹੈਗਾ ਆਪਣਾ ਕੋਈ ਮਿਊਜ਼ਿਕ ਫੈਸਟ ਕੀਤਾ ਹੋਵੇ। ਇੱਕ ਇੱਕ ਸਿੰਗਰ ਦਿਖਾ ਦਿਓ। ਅੱਜ ਬੜੇ ਸਾਰੇ ਸਿੰਗਰ ਮੈਂ ਦੇਖ ਰਿਹਾ, ਬੀ ਪਰਾਗ ਵੀ ਬੋਲ ਰਹੇ ਸੀ, ਮਿੱਕਾ ਸਿੰਘ ਵੀ ਬੋਲ ਰਹੇ ਸੀ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਛੱਡੀਦਾ। ਤੁਹਾਡੇ ਤੇ ਆਪਣੇ ਘਰ ਬਾਹਰ ਹੈਗੇ, ਤੁਹਾਡੇ ਤੇ ਆਪਣੇ ਘਰ ਅਮਰੀਕਾ, ਕੈਨੇਡਾ, ਸਿਡਨੀ 'ਚ ਹੈਗੇ ਆ।
ਹੂੰ
ਉਹ ਤੇ ਵਿਚਾਰਾ ਰਹਿੰਦਾ ਇੱਥੇ ਆ, ਦੇਸ਼ ਦੇ ਵਿੱਚ ਰਹਿੰਦਾ, ਦੇਸ਼ ਦੇ ਵਿੱਚ ਕੰਮ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਹੋਰ ਕੀ ਕਰੇ? ਮਤਲਬ ਤੁਸੀਂ ਉਹਦੇ ਕੋਲ ਚਾਹੁੰਦੇ ਕੀ ਜੇ? ਸਿਰਫ ਉਹਨੂੰ ਇੱਕ ਮਜ਼ਾਕ ਦਾ ਪਾਤਰ ਬਣਾਇਆ ਜਾ ਰਿਹਾ, ਉਹਨੂੰ ਡਿਸਕਰੇਜ ਕੀਤਾ ਜਾ ਰਿਹਾ, ਕਿਉਂਕਿ ਉਹਨੇ ਕੁਝ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਰਾਈਜ਼ ਕੀਤਾ।
ਹੂੰ
ਉਹ ਜਿਹੜਾ ਰਾਈਜ਼ ਕੀਤਾ ਨਾ, ਉਹਨਾਂ ਕੋਲ ਕਬੂਲ ਨਹੀਂ ਹੋ ਰਿਹਾ, ਇਸ ਕਰਕੇ ਉਹਦਾ ਇਸ ਦੇਸ਼ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ।
ਹੂੰ ਮੈਟ ਗਾਲਾ 'ਚ ਵੀ ਦੇਖਿਆ ਜਾਵੇ ਤਾਂ ਦਿਲਜੀਤ ਨੇ ਆਪਣੀ ਛਾਪ ਛੱਡੀ ਸੀ, ਪੰਜਾਬੀਅਤ ਦਾ ਜਿਹੜਾ ਨਾਮ ਸੀ ਰੋਸ਼ਨ ਕੀਤਾ ਸੀ, ਪੂਰੇ ਪੰਜਾਬੀ ਪਹਿਰਾਵੇ ਦੇ ਵਿੱਚ ਆਏ ਸੀ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਕੋ ਕਿਸੇ ਕੋਲ ਉਹਨਾਂ ਦੇ ਹੋਰ ਜਿਹੜੇ ਨਾਲ ਦੇ ਪੰਜਾਬੀ ਕਲਾਕਾਰ ਉਹੀ ਜਿਹੜਾ ਚੀਜ਼ ਹੈ ਉਹ ਦੇਖ ਨਹੀਂ ਪਾਉਂਦੇ ਤੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਵਿਰੋਧੀਆਂ ਵੱਲੋਂ ਕਮੈਂਟ ਕੀਤੇ ਜਾਂਦੇ।
ਦੇਖੋ, ਅਗਰ ਉਸ ਨੇ ਕਿਸੇ ਪਿਕਚਰ ਦੇ ਵਿੱਚ ਪਾਕਿਸਤਾਨ ਨੂੰ ਫੇਵਰ ਕੀਤਾ ਹੋਵੇ ਤਾਂ ਅਸੀਂ ਮੰਨਦੇ ਹਾਂ ਕਿ ਉਹ ਅਪਰਾਧੀ ਹੈ, ਉਹਦੇ 'ਤੇ ਪਰਚਾ ਦਰਜ ਹੋਣਾ ਚਾਹੀਦਾ।
ਹੂੰ
ਇੱਕ ਸਰਦਾਰ ਜੀ ਥ੍ਰੀ ਇੱਕ ਕਿਹਾ ਜਾਵੇ ਤੇ ਇੱਕ ਕਾਮਿਕ ਪਿਕਚਰ ਹੈ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਉਹਦੇ ਟ੍ਰੇਲਰ ਦੇਖੇ ਆ ਕਿ ਉਹ ਇੱਕ ਲੜਕਾ ਹੈ ਜਿਹੜਾ ਕਿ ਬਾਹਰ ਜਾਂਦਾ, ਉੱਥੇ ਜਾ ਕੇ ਗੱਲਾਂ ਬਾਤਾਂ, ਇਸ ਤਰ੍ਹਾਂ ਦਾ ਨੈਸ਼ਨੈਲਿਟੀ ਦੇ ਨਾਲ ਜੁੜਿਆ ਹੋਇਆ ਕੋਈ ਵੀ ਸੀਨ ਸਾਨੂੰ ਨਜ਼ਰ ਨਹੀਂ ਆ ਰਿਹਾ ਉਸ ਪਿਕਚਰ ਦੇ ਵਿੱਚ ਜਾਂ ਜਿੰਨੇ ਟ੍ਰੇਲਰ ਤੁਸੀਂ ਦੇਖੇ।
ਹੂੰ
ਅਗਰ ਕੋਈ ਹੈ ਤਾਂ ਸੈਂਸਰ ਬੋਰਡ ਹੈ, ਲੇਕਿਨ ਇਸ ਨੂੰ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਦੇਖੋ, ਅੱਜ ਜਿਹੜੇ ਸਿੰਗਰ ਕਹਿ ਰਹੇ ਦੁਰ ਫਿਟੇ ਮੂੰਹ, ਆਪਣਾ ਦੇਸ਼ ਨਹੀਂ ਛੱਡੀਦਾ, ਠੀਕ ਹੈ, ਇੱਦਾਂ ਦੇ ਕਮੈਂਟ ਉਹਨਾਂ ਨੇ ਕੀਤੇ, ਨਾਮ ਨਹੀਂ ਲਿੱਤਾ ਸੀ ਵੀ ਉਹਨਾਂ ਦਾ ਨਾਮ ਨਹੀਂ, ਜ਼ਮੀਰ ਵੇਚ ਚੁੱਕੇ।
ਜ਼ਮੀਰ ਵਿੱਚ।
ਉਹਨਾਂ ਨੂੰ ਪੁੱਛੋ ਤੁਹਾਡਾ ਜ਼ਮੀਰ ਕਿੰਨਾ ਜਾਗਿਆ, ਤੁਹਾਡੇ ਜ਼ਮੀਰ ਜਾਗੇ? ਤੁਸੀਂ ਕਦੀ ਦੇਸ਼ ਭਗਤੀ ਦੀ ਗੱਲ ਕੀਤੀ ਹੈ?
ਤੁਸੀਂ ਕਦੀ ਦੇਸ਼ ਵਾਸਤੇ ਕੁਝ ਕੀਤਾ? Diljit Dosanjh, ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਕਿ ਜਿਹੜੇ ਬੰਦੇ ਕਹਿ ਰਹੇ ਆ ਤੇ ਕਹੋ ਨਾ ਯਾਰ। ਅਸੀਂ ਹੁਣ ਦੇਖੋ, ਇੱਕ ਬੰਦਾ ਆਂਦਾ, ਇੱਕ ਮਾਸਾਹਾਰੀ ਹੈ, ਇੱਕ ਸ਼ਾਕਾਹਾਰੀ ਹੈ। ਹੁਣ ਸ਼ਾਕਾਹਾਰੀ ਬੰਦਾ ਕਵੇ ਕਿ ਮੈਂ ਇੱਦਾਂ ਕੀਤਾ, ਤੇ ਉਹ ਮਤਲਬ ਇਹ ਚੀਜ਼ਾਂ ਜੱਚਦੀਆਂ ਨਹੀਂ ਨਾ। ਮਤਲਬ ਅਗਰ ਤੁਸੀਂ ਜਿੱਦਾਂ ਦੇ ਹੈਗੇ ਹੋ, ਤੁਹਾਨੂੰ ਅੱਜ ਉਹੀ ਟਾਰਗੇਟ ਕੀਤਾ ਜਾ। ਤੁਸੀਂ ਦੇਖੋ, ਪਲੈਨਿੰਗ ਹੈ, ਹਰ ਰੋਜ਼ ਇੱਕ ਨਵਾਂ ਬੰਦਾ ਆਉਂਦਾ, ਚਾਹੇ ਉਹ ਗਾਇਕ ਹੈ, ਚਾਹੇ ਕੁਛ ਵੀ ਹੈ, ਉਹ ਆ ਕੇ ਬਿਆਨ ਦੇ ਦਿੰਦਾ। ਸਰਕਾਰ ਨਹੀਂ ਕੁਝ ਬੋਲ ਰਹੀ, ਅਸੀਂ ਸਰਕਾਰ ਦਾ ਕਸੂਰ ਨਹੀਂ ਕਰ ਰਹੇ, ਕਿਉਂਕਿ ਸਰਕਾਰ ਆਪਣੀ ਆ, ਠੀਕ ਹੈ। ਸਰਕਾਰ ਕਹਿੰਦੀ ਮੈਨੂੰ ਕੀ ਲੈਣਾ ਦੇਣਾ, ਆਪਸ 'ਚ ਲੜੀ ਜਾਂਦੇ ਪਏ ਆ। ਪਰ ਇਹ ਜਿਹੜੇ ਲੋਕ ਨੇ, ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰਦੇ? ਦਲਜੀਤ ਤੇ ਕਾਰਵਾਈ ਤੇ ਬਾਅਦ ਚ ਕਰਨੀ ਹੈ, ਸਭ ਤੋਂ ਪਹਿਲੇ ਉਹਨਾਂ ਲੋਕਾਂ ਤੇ ਕਾਰਵਾਈ ਕਰੋ ਜਿਹੜੇ ਕਮੈਂਟ ਮਾਰਦੇ ਆ। ਉੱਦਾਂ ਸਰਕਾਰ ਕੀ ਕਰਦੀ ਹੈ? ਜਦੋਂ ਵੀ ਕੋਈ ਕੰਮ ਹੁੰਦੀ ਹੈ, ਮਿੰਟ 'ਚ ਸੋਸ਼ਲ ਮੀਡੀਆ ਤੇ ਪੇਜ ਬੈਨ ਕਰ ਦਿੱਤੇ ਜਾਂਦੇ ਨੇ, ਠੀਕ ਹੈ, ਕਰਦੇ ਨਾ, ਸਰਕਾਰ ਕੋਲ ਪਾਵਰ ਹੈ। ਤੇ ਹੁਣ ਕਿਉਂ ਨਹੀਂ ਕਰਦੇ? ਕਿਉਂ? ਕਿਉਂਕਿ ਦਲਜੀਤ ਪੰਜਾਬੀ ਹੈ। ਦਲਜੀਤ ਕੀ ਕਹਿੰਦਾ? ਆ ਗਏ ਪੰਜਾਬੀ ਓਏ, ਇਹ ਕਹਿੰਦਾ। ਅੱਜ ਬੱਚੇ, ਅੱਜ ਕਿਸੇ ਯੂਥ ਨੂੰ ਪੁੱਛੋ ਜਾ ਕੇ, ਜਾਓ ਕਿਸੇ ਕਾਲਜ ਯੂਨੀਵਰਸਿਟੀ ਚਲ ਜਾਓ, ਜੇ ਦਲਜੀਤ ਦੇ ਖਿਲਾਫ ਬੱਚੇ ਆ ਜਾਣ, ਚਾਹੇ ਕਿਸੇ ਵੀ ਧਰਮ ਨਾਲ ਤਾਲੁਕ ਕਰਦੇ ਹੋਣ, ਤੇ ਜੋ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ। ਬੱਚੇ ਲਾਈਕ ਕਰਦੇ, ਯੂਥ ਨੂੰ ਲਾਈਕ ਕਰਦਾ, ਤੁਹਾਨੂੰ ਉਹਦੀ ਲਾਈਕਿੰਗ ਨਹੀਂ ਪਸੰਦ ਆ ਰਹੀ। Diljit Dosanjh ਦਾ ਕਸੂਰ ਜਾਂ ਤਾਂ ਉਹਨੇ ਨੇਸ਼ਨ ਦੇ ਖਿਲਾਫ ਬੋਲਿਆ ਹੋਵੇ, ਮੈਂ ਮੰਨਣਾ, ਤੇ ਜਿਹੜੇ ਨੇਸ਼ਨ ਦੇ ਖਿਲਾਫ ਬੋਲਦੇ ਆ ਉਹਨੂੰ ਤੁਸੀਂ ਮਾਫੀਆਂ ਦੇ ਕੇ ਸੁੱਟ ਦਿੰਦੇ ਹੋ, ਜਿਹੜੇ ਧਰਮ ਦੇ ਖਿਲਾਫ ਬੋਲਦੇ ਉਹਨੂੰ ਤੁਸੀਂ ਮਾਫੀਆਂ ਦੇ ਕੇ ਛੱਡ ਦਿੰਦੇ ਹੋ। ਕੰਗਨਾ ਰਣੌਤ ਨੇ ਹਰ ਚੌਥੇ ਪੰਜਵੇਂ ਦਿਨ ਇੱਕ ਡਰਾਮਾ ਹੀ ਫੜਿਆ ਹੈ ਕਿ ਚਲੋ ਜੀ ਕੋਈ ਗੱਲ ਨਹੀਂ, ਕੁਛ ਨਾ ਹੋਵੇ ਤੇ ਪੰਜਾਬ ਦੇ ਖਿਲਾਫ ਹੀ ਬੋਲ ਦਿਓ। ਉਹ ਗੱਲ ਨਾ, ਜਿੱਦਾਂ ਗਰੀਬ ਆਦਮੀ ਹੁੰਦਾ, ਉਹਦੇ ਤੇ ਜਿਸਲੇ ਮਰਜ਼ੀ ਕੋਈ ਜਾ ਕੇ ਕੂੜਾ ਸੁੱਟ ਦਿੰਦਾ, ਉਹ ਹਾਲ ਤਾਂ ਤੁਸੀਂ ਪੰਜਾਬ ਦਾ ਕੀਤਾ। ਕਿਉਂ ਨਹੀਂ ਸਟ੍ਰਿਕਟ ਐਕਸ਼ਨ ਲਿੱਤਾ ਜਾਂਦਾ? ਅੱਜ ਠੀਕ ਹੈ, ਆਰ ਪੀ ਸਿੰਘ ਬੋਲੇ, ਮੈਂ ਉਹਨਾਂ ਨੂੰ ਸਲੂਟ ਕਰਦਾ, ਬੀਜੇਪੀ ਦੇ ਲੀਡਰ ਨੇ ਆਰ ਪੀ ਸਿੰਘ, ਮੈਨੂੰ ਬਹੁਤ ਚੰਗਾ ਲੱਗਾ। ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੇ ਨਾਲ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਤੁਸੀਂ ਪੰਜਾਬ ਨੂੰ ਕਿਉਂ ਨਾ ਬਦਨਾਮ ਕਰਦੇ ਹੋ? ਦੇਖੋ, ਅਲਟੀਮੇਟਲੀ ਜਦੋਂ ਵੀ ਕੋਈ ਵਿਵਾਦ ਹੁੰਦਾ, ਕਿਆ ਸਿਰਫ ਪੰਜਾਬੀ ਹੀ ਵਿਵਾਦ ਕਰਦੇ ਆ? ਮੈਂ ਮੰਨ ਲਿਆ ਫਿਲਮ ਦੇ ਵਿੱਚ, ਠੀਕ ਹੈ, ਦੇਸ਼ ਦੀ, it is a part of a national policy ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਅਗਰ ਫਿਲਮ ਰਿਲੀਜ਼ ਨਹੀਂ ਵੀ ਹੋ ਰਹੀ, ਪਰ ਦਲਜੀਤ ਨੂੰ ਇਹ ਚੀਜ਼ਾਂ ਕਹਿਣ ਦਾ ਕੀ ਹੱਕ ਹੈ? ਜਾਂ ਤਾਂ ਦਲਜੀਤ ਨੇ ਬੋਲਿਆ ਹੋਵੇ ਤੇ ਫਿਰ ਤੇ ਆਪਾਂ ਕਹੀਏ ਜੀ ਦਲੀ Diljit Dosanjh ਨੇ ਇਸ ਚੀਜ਼ ਦਾ ਵਿਰੋਧ ਕੀਤਾ, ਉਹਨੇ ਕੇਸ ਨਹੀਂ ਕਿਹਾ, ਉਹਦੀ ਫਿਲਮ ਰਿਲੀਜ਼ ਨਹੀਂ ਹੋਈ, ਬਾਹਰ ਰਿਲੀਜ਼ ਹੋਈ, ਉਹਨੇ ਉਹ ਵੀ ਗੱਲ ਮੰਨ ਲਈ, ਪਰ ਉਹਦਾ ਵਿਰੋਧ ਕਿਉਂ? ਤੁਸੀਂ ਉਹਨੂੰ ਦੇਸ਼ ਦਰੋਹੀ, ਫਿਟੇ ਮੂੰਹ, ਇੱਦਾਂ ਦੇ ਵਰਡ ਯੂਜ਼ ਕਰ ਰਹੇ ਹੋ।
ਭਵਿੱਖ ਤੇ ਵੀ ਅਸਰ ਪੈ ਰਿਹਾ। ਕਿਹਾ ਜਾ ਰਿਹਾ, ਸੁਣਨ ਵਿੱਚ ਆ ਰਿਹਾ ਕਿ ਬਾਰਡਰ ਟੂ ਦੇ ਫਿਲਮ ਦੇ ਵਿੱਚ Diljit Dosanjh ਜਿਹੜੇ ਸੀ ਆਉਣ ਵਾਲੇ ਸੀ, ਲੇਕਿਨ ਹੁਣ ਉਹਨਾਂ ਨੂੰ ਉਸ ਤੋਂ ਇਲਾਵਾ ਜਿਹੜੇ ਐਮੀ ਵਿਰਕ ਦਾ ਜਿਹੜਾ ਨਾਮ ਲਿਆ ਜਾ ਰਿਹਾ।
ਦੇਖੋ, ਇੱਕ ਜਿਹੜੀ ਪਿਕਚਰ ਤਿਆਰ ਹੁੰਦੀ ਨਾ, ਉਹ ਇਕੱਲੇ Diljit Dosanjh ਨੇ ਨਹੀਂ ਕੀਤੀ, ਉਹਦੇ 'ਚ ਬਹੁਤ ਸਾਰੇ ਹੋਰ ਵੀ ਲੋਕ ਸ਼ਾਮਲ ਨੇ ਜਿਨ੍ਹਾਂ ਨੇ ਕਿ ਫਿਲਮ ਬਣਾਈ। ਕਿਉਂਕਿ ਜਿਸ ਵੇਲੇ ਪਹਿਲਗਾਮ ਹਮਲਾ ਹੋਇਆ, ਉਸ ਵੇਲੇ ਫਿਲਮ ਦੇ ਰਾਈਟਸ ਵਿਕ ਚੁੱਕੇ ਸੀ। ਫਿਲਮ ਦੇ ਇੰਟਰਨੈਸ਼ਨਲ ਰਾਈਟਸ ਹੁੰਦੇ ਨੇ। ਜਦੋਂ ਵੀ ਕੋਈ ਬੰਦਾ ਪਿਕਚਰ ਰਿਲੀਜ਼ ਕਰਦਾ, ਪਿਕਚਰ ਦੀ ਡੇਟ ਪਹਿਲਾਂ ਆਉਂਦੀ ਹੈ, ਟੀਜ਼ਰ ਆਉਂਦੇ ਨੇ, ਸਭ ਕੁਝ ਰਿਲੇ ਹੁੰਦਾ, ਸਭ ਕੁਝ ਚੀਜ਼ਾਂ ਆਉਂਦੀਆਂ, ਪਰ ਉਸ ਤੋਂ ਬਾਅਦ ਵੀ ਤੁਸੀਂ ਉਸ ਤਰੀਕੇ ਨਾਲ ਉਹਨੂੰ ਵਿਵਾਦ ਕੀਤਾ। ਮੈਂ ਮੰਨ ਲਿਆ ਗਲਤੀ ਹੈ, ਦੇਸ਼ 'ਚ ਰਿਲੀਜ਼ ਨਹੀਂ ਹੋਣੀ ਚਾਹੀਦੀ, this is a part of a national policy, ਪਰ ਦਲਜੀਤ ਨੇ ਅਗਰ ਇਸ ਚੀਜ਼ ਬਾਰੇ ਕੁਝ ਕਿਹਾ ਹੋਵੇ ਤਾਂ ਤੁਸੀਂ ਕਹੋ ਉਹਨੂੰ ਬਾਰਡਰ ਟੂ ਚੋਂ ਕੱਢ ਦਿਓ ਤੇ ਕੱਢ ਦਿਓ, ਤੇ ਕੀ ਹੋ ਜਾਏਗਾ? ਤੇ ਬਾਰਡਰ ਟੂ ਦੇ ਪਤਾ ਕਿਹਾ ਦਲਜੀਤ ਦੇ ਘਰ ਰੋਟੀ ਨਹੀਂ ਪਕੇਗੀ? ਮਤਲਬ ਇਹ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਨਹੀਂ, ਬਾਰਡਰ ਟੂ ਚੋਂ ਜਾਂ ਤੇ Diljit Dosanjh ਨੇ ਕੁਝ ਕਿਹਾ ਹੋਵੇ, ਠੀਕ ਹੈ, ਉਹਨੇ ਪਿਕਚਰ ਬਣਾਈ ਸਰਦਾਰ ਜੀ ਥ੍ਰੀ, ਉਹਦੀ ਬਾਹਰ ਰਿਲੀਜ਼ ਹੋਈ, ਉਹਨੇ ਜਾ ਕੇ ਉੱਥੇ ਬਾਹਰ ਪ੍ਰਮੋਸ਼ਨ ਕੀਤੀ। Is actor, that is his profession.
ਐਕਟਿੰਗ ਸਾਡੇ ਵਾਸਤੇ ਐਂਟਰਟੇਨਮੈਂਟ ਹੈ, ਐਕਟਰ ਵਾਸਤੇ ਪ੍ਰੋਫੈਸ਼ਨ ਹੈ। ਟੂ ਥਿੰਗਸ, ਉਹਨਾਂ ਵਾਸਤੇ ਪ੍ਰੋਫੈਸ਼ਨ ਹੈ, ਸਾਡੇ ਵਾਸਤੇ ਇੱਕ ਐਂਟਰਟੇਨਮੈਂਟ ਹੈ। ਅਸੀਂ ਐਂਟਰਟੇਨਮੈਂਟ ਦੇ ਤੌਰ 'ਤੇ ਦੇਖਣ ਜਾਂਦੇ ਹਾਂ Diljit Dosanjh ਜਾਂ ਕਿਸੇ ਵੀ ਐਕਟਰ ਨੂੰ, ਲੇਕਿਨ ਇਸ ਤਰੀਕੇ ਨਾਲ ਟਾਰਗੇਟ ਕਰਨਾ, ਅੱਜ ਤੁਹਾਡੀ ਇੱਕ ਧਰੋਹਰ ਹੈ। ਅੱਜ ਆਰ ਪੀ ਸਿੰਘ ਹੋਰਾਂ ਨੇ ਕਿਹਾ ਵਾ, ਮੈਂ ਤਾਂ ਭਾਜਪਾ ਦੀ ਤਾਰੀਫ ਕਰਦਾ ਕਿ ਭਾਜਪਾ ਦਾ ਹੀ ਇੱਕ ਆਗੂ ਹੈ ਜਿਸ ਨੇ ਕਿ ਇਹ ਗੱਲ ਚੁੱਕੀ ਹੈ। ਆਰ ਪੀ ਸਿੰਘ ਹੋਰਾਂ ਨੇ ਕਿਹਾ ਕਿ ਅੱਜ ਇੱਕ ਉਹ ਪਰਸਨੈਲਿਟੀ ਹੈ, ਦੇਸ਼ ਦੀ ਇੱਕ ਪਰਸਨੈਲਿਟੀ ਹੈ, ਤਿਰੰਗਾ ਲੈ ਕੇ ਪਿੱਠ ਦੇ ਉੱਤੇ ਉਸਨੇ ਅੱਜ ਪੂਰੇ ਦੇਸ਼ ਦੇ ਵਿੱਚ ਜਾ ਕੇ ਭਾਰਤ ਦਾ ਨਾਂ ਰੋਸ਼ਨ ਕੀਤਾ, ਦੇਸ਼ ਦੇ ਵਿੱਚ ਲੋਕਾਂ ਨੂੰ ਦੇਸ਼ ਭਗਤੀ ਜਗਾਈ ਉਸ ਬੰਦੇ ਨੇ। ਕਿਹੜਾ ਮੈਂ ਮੈਂ ਅੱਜ ਵੀ ਇੱਕ ਸਵਾਲ ਕਰਨਾ ਕਿ ਇੰਨੇ ਸਿੰਗਰ ਨੇ, ਕਿਸੇ ਵੀ ਸਿੰਗਰ ਨੇ ਕਦੀ ਵੀ ਜ਼ਿੰਦਗੀ 'ਚ ਤਿਰੰਗਾ ਫੜ ਕੇ ਆਪਣੇ ਦੇਸ਼ ਦਾ ਮਾਣ ਵਧਾਇਆ? ਕਦੀ ਜ਼ਿੰਦਗੀ 'ਚ ਕਿਸੇ ਨੇ ਕਿਹਾ ਕਿ ਦੇਸ਼ ਮੇਰਾ, ਮੇਰੇ ਦੇਸ਼ ਵਾਸਤੇ ਹੈ? ਸਿਰਫ Diljit Dosanjh ਨੇ ਬਣਾਇਆ ਔਰ ਸਿਰਫ ਉਹਨੂੰ ਟਾਰਗੇਟ। ਤੁਸੀਂ ਦੇਖੋ, ਅਸੀਂ ਜਿੰਨੇ ਅੱਜ ਪੁਆਇੰਟ ਡਿਸਕਸ ਕੀਤੇ, ਅਰੂਸਾ ਆਲਮ ਹੈ, ਇਸ਼ਾਨ ਕਿਸ਼ਨ ਹੈ ਜਾਂ ਜਿਹੜੇ ਜਰਨਲਿਸਟ ਨੇ, ਇਹ ਸਭ ਚੀਜ਼ਾਂ ਜਿਹੜੀਆਂ ਭਾਰਤ 'ਚ ਹੋ ਰਹੀਆਂ, ਲੇਕਿਨ ਸਿਰਫ ਔਰ ਸਿਰਫ ਚੁੱਭਦਾ ਤਾਂ ਦਿਲਜੀਤ ਹੈ। ਦਿਲਜੀਤ ਇਸ ਕਰਕੇ ਚੁੱਭਦਾ, ਸੌਫਟ ਸਪੋਕਨ ਹੈ, ਔਰ ਜਿਹੜੇ ਬੋਲ ਰਹੇ ਨੇ ਨਾ, ਇਹਨਾਂ ਨੂੰ ਇਹ ਵੀ ਪਤਾ ਹੈਗਾ ਕਿ ਦਿਲਜੀਤ ਨੇ ਕੋਈ ਰਿਪਲਾਈ ਨਹੀਂ ਕਰਨਾ। ਇਹ ਸ਼ੋਰ ਹੈ ਕਿ ਦਿਲਜੀਤ ਰਿਪਲਾਈ ਨਹੀਂ ਕਰੇਗਾ। ਅਸੀਂ ਜਾਣਦੇ ਹਾਂ ਉਹਨੂੰ, ਅਸੀਂ ਉਹਨੂੰ ਦੇਖਿਆ ਕਾਫੀ ਜ਼ਿਆਦਾ, ਉਹਨੂੰ ਅਸੀਂ ਕਵਰ ਵੀ ਕੀਤਾ ਮੈਂ ਆਪਣੀ ਲਾਈਫ ਦੇ ਵਿੱਚ, ਉਹ ਇੱਦਾਂ ਜਵਾਬ ਨਹੀਂ ਦੇਗਾ। ਲੇਕਿਨ ਸਿਰਫ ਕਹਿੰਦੇ ਨਾ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣਾ, ਲੇਕਿਨ ਇੱਥੇ ਗਰੀਬੀ ਦਾ ਨਹੀਂ, ਉਹਦੀ ਸ਼ਰਾਫਤ ਦਾ ਮਜ਼ਾਕ ਉਡਾਇਆ ਜਾ ਰਿਹਾ, ਉਹਦੀ ਪੰਜਾਬੀ ਹੋਣ ਦਾ ਮਜ਼ਾਕ ਉਡਾਇਆ ਜਾ ਰਿਹਾ। ਔਰ ਇਸ ਦੇ ਮਾਮਲੇ 'ਚ ਮੈਂ ਤਾਂ ਕਹਿੰਦਾ ਭਾਰਤ ਸਰਕਾਰ ਨੂੰ ਸਖਤੀ ਹੋਣੀ ਚਾਹੀਦੀ ਹੈ, ਭਾਰਤ ਸਰਕਾਰ ਆ ਕੇ ਜਵਾਬ ਦੇਵੇ। ਕੋਈ ਸਰਕਾਰਾਂ ਬੋਲਣ ਤੇ ਸਹੀ ਯਾਰ, ਕੋਈ ਬੋਲੋ ਤੇ ਸਹੀ। ਉਹਦਾ ਦਿਲਜੀਤ ਨੂੰ ਕੋਈ ਸੱਦ ਲਵੇ ਤੇ ਠੀਕ ਹੈ ਜੀ, ਆ ਗਏ ਆ ਗਏ ਆ ਗਏ, ਸਾਰਾ ਕੁਝ ਕਰ ਦਿਓ। ਅੱਜ ਉਹਨੂੰ ਬਾਰਡਰ ਟੂ 'ਚੋਂ ਕੱਢ ਦਿਓ, ਅੱਜ ਉਹਨੂੰ ਇਹ ਕਰ ਦਿਓ, ਅੱਜ ਉਹਨੂੰ ਇਹ ਕਰ ਦਿਓ, ਕੀ ਹੈ?
ਜਾਵੇਦ ਅਖਤਰ ਵੱਲੋਂ ਵੀ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਇਸ ਫਿਲਮ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪੈਸਾ ਜਿਹੜਾ ਭਾਰਤੀਆਂ ਦਾ ਲੱਗਾ ਹੈ, ਪਾਕਿਸਤਾਨੀਆਂ ਦਾ ਨਹੀਂ ਲੱਗਾ।
ਬਿਲਕੁਲ ਠੀਕ ਕਹਿ ਰਹੇ ਨੇ। ਜਾਵੇਦ ਅਖਤਰ ਇੱਕ ਬਹੁਤ ਇੰਡਸਟਰੀ ਦਾ ਵੱਡਾ ਨਾਮ ਨੇ, ਤੇ ਜਾਵੇਦ ਅਖਤਰ ਵਕਨ ਦਾ ਬੰਦਾ, ਅਸੀਂ ਤੇ ਖੈਰ ਉਹਦੇ ਅੱਗੇ ਕੁਝ ਨਹੀਂ, ਕਿਉਂਕਿ ਜਾਵੇਦ ਅਖਤਰ ਬਹੁਤ ਵੱਡੀ ਪਰਸਨੈਲਿਟੀ ਹੈ, ਠੀਕ ਹੈ। ਉਸ ਵਕਨ ਦੇ ਬੰਦੇ ਨੇ ਕਹਿ ਦਿੱਤਾ ਕਿ ਹਿੰਦੁਸਤਾਨੀਆਂ ਦਾ ਪੈਸਾ ਲੱਗਾ, ਤੁਸੀਂ ਅੱਜ ਕੀ ਕਰਦੇ ਪਏ, ਤੁਸੀਂ ਤਾਂ ਮਜ਼ਾਕ ਬਣਾ ਰਹੇ ਹੋ। ਔਰ ਇਹਦੇ ਨਾਲ ਪਤਾ ਕੀ ਇੰਪੈਕਟ ਆਏਗਾ? ਕੱਲ੍ਹ ਨੂੰ ਕੋਈ ਵੱਡੇ ਲੈਵਲ ਦੇ ਉੱਤੇ ਹਾਲੀਵੁੱਡ 'ਚ ਪਿਕਚਰ ਬਣਦੀ ਹੈ, ਉਹਨੂੰ ਪਹਿਲੇ ਇਹ ਸਿਸਟਮ ਸਮਝਣਾ ਪਏਗਾ ਕਿ ਯਾਰ ਇਹ ਸਿਸਟਮ ਦੇ ਵਿੱਚ ਮੈਂ ਕਿਤੇ ਫਸ ਨਾ ਜਾਵਾਂ। ਕੱਲ੍ਹ ਨੂੰ ਮੈਂ ਕੋਈ ਪਿਕਚਰ ਬਣਾਵਾਂ, ਇੰਡੀਆ 'ਚ ਕੋਈ ਵਿਵਾਦ ਹੋ ਜਾਵੇ ਅਤੇ ਇਹਦੇ ਵਿੱਚ ਦੇ ਕ੍ਰਿਟਿਕਸ ਜਿਹੜੇ ਨੇ, ਸੋਸ਼ਲ ਮੀਡੀਆ ਦੇ ਜਿਹੜੇ ਮਹਾਂਪੁਰਸ਼ ਨੇ, ਜਿਨ੍ਹਾਂ ਨੇ ਕਿ P H D social media ਦੀ ਕੀਤੀ, ਉਹਦੇ ਬੋਲਣਾ ਸ਼ੁਰੂ ਕਰ ਦੇਣਗੇ। ਸੋ ਇਹ ਸਾਰੀਆਂ ਚੀਜ਼ਾਂ ਅਲਟੀਮੇਟਲੀ ਜਿਹੜੀਆਂ ਨੇ ਕੋਈ ਚੰਗਾ ਸਾਈਨ ਨਹੀਂ ਦੇ ਰਹੀਆਂ। ਸੁਖਜੀਤ, ਤੁਸੀਂ ਦੇਖੋ ਕਿ ਸਾਡੀ ਬਦਨਾਮੀ ਹੋ ਰਹੀ ਹੈ, ਸਾਡਾ ਮਜ਼ਾਕ ਬਣਦਾ। ਅੱਜ ਅਸੀਂ ਕਿਹਨਾਂ ਚੀਜ਼ਾਂ ਦੇ ਉੱਤੇ ਡਿਸਕਸ ਕਰਨੇ ਪਏ? ਦਿਲਜੀਤ, ਪਹਿਲੀ ਗੱਲ ਤੇ Diljit Dosanjh ਦੀ ਫਿਲਮ ਡਿਸਕਸ ਕਰਨ ਦੀ ਲੋੜ ਨਹੀਂ, ਠੀਕ ਹੈ ਕਿ ਨੈਸ਼ਨਲ ਪਾਲਿਸੀ ਬਣੀ, ਉਹਦੇ ਵਿੱਚ ਤੁਸੀਂ ਕਿਹਾ ਕਿ ਪਿਕਚਰ ਰਿਲੀਜ਼ ਨਹੀਂ ਹੋਣੀ ਚਾਹੀਦੀ, ਨਹੀਂ ਹੋ ਰਹੀ, ਪਰ ਉਸ ਤੋਂ ਬਾਅਦ ਦਿਲਜੀਤ ਨੂੰ ਉਹਨੂੰ ਗੱਦਾਰ ਕਹਿਣਾ, ਇਹ ਕਹਿਣਾ, ਤੁਸੀਂ ਕਦੀ ਹੋਰ ਕਿਸੇ ਨੂੰ ਗੱਦਾਰ ਕਿਹਾ?
ਟੈਕਸ ਦੀ ਚੋਰੀ ਹੁੰਦੀ ਗੱਦਾਰ ਕਿਹਾ? ਕਦੀ ਹੋਰ ਜਿਹੜੇ ਲੋਕ ਇੱਥੇ ਚਿੱਟੇ ਦਾ ਧੰਦਾ ਕਰਦੇ ਉਹਨਾਂ ਉਹਨਾਂ ਨੂੰ ਕਦੀ ਗੱਦਾਰ ਕਿਹਾ? ਉਹਨਾਂ ਬਾਰੇ ਕਦੀ ਕੁਝ ਬੋਲਿਆ? ਲੇਕਿਨ ਸਿਰਫ ਕੀ ਹੈ, Diljit Dosanjh ਇੱਕ ਸੌਫਟ ਸਪੋਕਨ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਉਹ ਰਿਐਕਟ ਕਰਨ ਵਾਲਾ ਬੰਦਾ ਨਹੀਂ ਹੈ। ਹੋਰ ਕੋਈ ਸਿੰਗਰ ਹੋਵੇ ਨਾ ਤਾਂ ਮਿੰਟ ਦੇ ਵਿੱਚ ਆਪ ਹੀ ਲਾਈਵ ਹੋ ਕੇ ਕਹੇ, ਹਾਂਜੀ ਭਾਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ, ਫਿਰ ਤੁਹਾਡੇ ਕੋਲ ਕੀ ਜਵਾਬ ਹੈ? ਲੇਕਿਨ ਦਿਲਜੀਤ ਇਹ ਕੰਮ ਨਹੀਂ ਕਰ ਰਿਹਾ। ਦਿਲਜੀਤ ਇਸ ਵੇਲੇ ਆਪਣੇ ਫਿਲਮ ਦੇ ਜਿਹੜੇ ਬ੍ਰਾਂਡ ਜਿਨ੍ਹਾਂ ਨੇ ਕਿ ਉਹਨਾਂ 'ਚ ਪੈਸਾ ਲਗਾਇਆ, ਉਹਨਾਂ ਦੇ ਕਹਿਣ ਦੇ ਉੱਤੇ ਅੱਜ ਉਹ ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਿਹਾ, ਕੈਨੇਡਾ ਜਾ ਰਿਹਾ, ਸਭ ਕਿਤੇ ਜਾ ਰਿਹਾ। ਤੁਸੀਂ ਕਿਹਾ ਭਾਰਤ 'ਚ ਰਿਲੀਜ਼ ਨਹੀਂ ਹੋਣੀ, that's all, ਗੱਲ ਖਤਮ। ਵਿਰੋਧ ਕਿਸ ਚੀਜ਼ ਦਾ? ਉਹਨੂੰ ਗਾਲਾਂ ਕਿਉਂ ਕੱਢ ਰਹੇ ਹੋ? ਕਿਸ ਗੱਲ ਦੀਆਂ ਗਾਲਾਂ ਕੱਢ ਰਹੇ ਹੋ? ਤੁਸੀਂ ਬਹੁਤ ਸੱਚੇ ਹੋ। ਦੁਨੀਆ 'ਚ ਇੱਕ ਬੰਦਾ ਮੈਨੂੰ ਅੱਜ ਭਾਰਤ ਦੇ ਵਿੱਚ ਆ ਕੇ ਕਹਿ ਦੇਵੇ, ਜਿਹੜੇ ਬੰਦੇ ਅੱਜ ਸੋਸ਼ਲ ਮੀਡੀਆ ਦੇ ਆਪਣੀ ਜਿਹੜੀ ਪੀ ਐਚ ਡੀ ਦੀ ਜਿਹੜੀਆਂ ਡਿਗਰੀਆਂ ਦਿਖਾਉਂਦੇ ਪਏ ਨੇ, ਉਹ ਆ ਕੇ ਕਹਿੰਦੇ ਨਹੀਂ ਸੱਚੇ ਆ ਤੇ ਆਓ ਗੱਲਬਾਤ ਕਰ ਲਈਏ। ਤੁਸੀਂ ਸੋਸ਼ਲ ਮੀਡੀਆ ਤੇ ਜੋ ਕਰਦੇ ਪਏ ਹੋ, ਆਪ ਆਓ ਸਾਹਮਣੇ, ਕਰੋ ਪ੍ਰੈਸ ਕਾਨਫਰੰਸ। ਬਹੁਤ ਸਾਰੇ ਅਦਾਰੇ ਨੇ, ਸੋਸ਼ਲ ਮੀਡੀਆ ਤੇ ਲਾਈਵ ਹੋਵੋ, ਤੁਸੀਂ ਬੋਲੋ ਕਿ ਹਾਂਜੀ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਜੇ ਜਾਵੇਦ ਅਖਤਰ ਵਕਨ ਦੇ ਬੰਦੇ ਜਾਂ ਵੱਡੇ ਵੱਡੇ ਆਰ ਪੀ ਸਿੰਘ ਵਕਨ ਦੇ ਸਿਆਣੇ ਬੰਦੇ ਇੰਨੀ ਗੱਲ ਕਹਿ ਰਹੇ ਨੇ ਤੇ ਤੁਹਾਨੂੰ ਵੀ ਕੁਝ ਸਮਝਣਾ ਚਾਹੀਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹਨਾਂ ਜੀ ਚੀਜ਼ਾਂ ਤੇ Diljit Dosanjh ਨੂੰ ਟਾਰਗੇਟ ਕਰਨਾ ਗਲਤ ਹੈ, ਕਿਉਂਕਿ ਟਾਰਗੇਟ ਕਰਨ ਵਾਸਤੇ ਬਹੁਤ ਸਾਰੇ ਲੋਕ ਨੇ। ਡਿਫੈਂਸ ਜਰਨਲਿਸਟ ਰਹੀ ਹੈ ਅਰੂਸਾ ਆਲਮ, ਉਹ ਭਾਰਤ 'ਚ ਰਹਿੰਦੀ ਰਹੀ, ਉਹਦੇ ਬਾਰੇ ਕੋਈ ਨਹੀਂ ਬੋਲਦਾ। ਕਿਉਂ? ਕਿਉਂਕਿ ਉਹਦਾ ਅਹੁਦਾ ਵੱਡਾ, ਉਹ ਸਾਬਕਾ ਮੁੱਖ ਮੰਤਰੀ ਹੈ, ਇਸ ਕਰਕੇ ਉਹਨਾਂ ਕੋਲ ਡਰਦੇ ਹੋ ਤੁਸੀਂ। ਨਾਲੇ ਉਹ ਭਾਜਪਾ 'ਚ ਨੇ, ਹਰ ਬੰਦਾ ਕਹਿੰਦਾ ਮੈਂ ਪੰਗਾ ਨਹੀਂ ਲੈਂਦਾ, ਉਹਦੇ ਬਾਰੇ ਕਿਉਂ ਨਹੀਂ ਬੋਲਦੇ? ਤੇ ਸੋ ਇਸ ਕਰਕੇ ਦਿਲਜੀਤ ਦਾ ਮਜ਼ਾਕ ਬਣਾਉਣਾ ਬੰਦ ਕਰੋ। ਸਭ ਤੋਂ ਵੱਡੀ ਗੱਲ ਹੈ, ਜਿਹੜੇ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਦੇ should ਕਮ ਔਰ ਉਹਨਾਂ ਨੂੰ ਆ ਕੇ ਬਕਾਇਦਾ ਤੌਰ ਤੇ ਮਾਫੀ ਮੰਗਣੀ ਚਾਹੀਦੀ। ਉਹਦੇ 'ਚ ਸਰਕਾਰ ਨੂੰ ਮੇਰੀ ਅਪੀਲ ਹੈ ਸਰਕਾਰ ਨੂੰ ਕਿ ਯਾਰ ਤੁਹਾਡੇ ਕੋਲ ਤੇ ਪਾਵਰ ਹੈ ਨਾ ਯਾਰ, ਤੁਸੀਂ ਤੇ ਇਹਨਾਂ ਤੇ ਕਾਰਵਾਈ ਕਰ ਦਿਓ। ਕਿਉਂ ਪੰਜਾਬ ਨੂੰ ਬਦਨਾਮ ਕਰਨ ਤੇ ਲੱਗੇ? ਚੌਵੀ ਘੰਟੇ ਬਦਨਾਮ ਬਦਨਾਮ ਬਦਨਾਮ। ਸਾਨੂੰ ਤਾਂ ਲੱਗਦਾ ਕਿ ਸ਼ਾਇਦ ਹੈ ਸੀ ਕਦੀ ਸਾਡੇ ਬਾਰੇ ਕੋਈ ਚੰਗਾ ਕਹਿ ਨਹੀਂ ਸਕਦਾ। ਜਦੋਂ ਵੀ ਕੋਈ ਕੰਮ ਹੁੰਦਾ ਸਾਡਾ ਇਸ਼ੂ ਐਡਾ ਵੱਡਾ ਚੁੱਕ ਕੇ ਲੈ ਜਾਂਦੇ, ਜਿੱਦਾਂ ਅਸੀਂ ਪਤਾ ਨਹੀਂ ਕਿੱਡਾ ਵੱਡਾ ਪਾਪ ਕਰ ਆਏ ਹਾਂ। ਪੰਜਾਬੀ ਹੋਏ ਹਾਂ, ਪੰਜਾਬ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਕਾਲੇ ਪਾਣੀ 'ਚ ਅਸੀਂ ਰਹੇ, ਸਾਰੀਆਂ ਸਜ਼ਾਵਾਂ ਅਸੀਂ ਭੁਗਤੀਆਂ, ਦੇਸ਼ ਅਸੀਂ ਆਜ਼ਾਦ ਕਰਾਇਆ, ਤੇ ਸਾਨੂੰ ਅੱਜ ਇਹ ਦਿਨ ਦੇਖਣੇ ਪੈਂਦੇ ਕਿ ਸਾਨੂੰ ਚੌਵੀ ਘੰਟੇ ਬਦਨਾਮੀ ਦਾ ਟਿੱਕਾ ਹੀ ਲਾਇਆ।
ਕਲਾਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਹ- ਕਿਹਾ ਜਾਂਦਾ ਹੈ ਕਿ ਹਮੇਸ਼ਾ ਇੱਕ ਕਲਾਕਾਰ ਦੇ ਨਾਲ ਦੂਸਰਾ ਕਲਾਕਾਰ ਖੜਾ ਹੁੰਦਾ, ਲੇਕਿਨ ਇੱਥੇ ਗੱਲ ਕੀਤੀ ਜਾਵੇ Diljit Dosanjh ਦੇ ਨਾਲ, ਉਸਦੇ ਆਪਣੇ ਜਿਹੜੇ ਹੋਰ ਪੰਜਾਬੀ ਸਿੰਗਰ ਨੇ ਉਹੀ ਉਸਦਾ ਵਿਰੋਧ ਕਰਨਾ ਕਰਨ ਅੱਗੇ ਆ ਰਹੇ ਨੇ। ਔਰ ਦੇਖਿਆ ਜਾਵੇ ਤਾਂ Diljit Dosanjh ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ ਸੀ ਕਿਸੇ ਫਿਲਮ 'ਚ ਦੇ ਵਿੱਚ ਕਿ ਬਗਾਨੇ ਮੁਲਕ 'ਚ ਪੰਜਾਬੀ ਉਹ ਪੰਜਾਬੀ ਦੇ ਕੰਮ ਆਉਂਦਾ, ਲੇਕਿਨ ਇੱਥੇ ਤੁਹਾਨੂੰ ਲੱਗਦਾ ਕਿ ਉਸਦਾ ਆਪਣੇ ਜਿਹੜੇ ਸ- ਕਲਾਕਾਰ ਨੇ ਉਸਦੇ ਨਾਲ ਦੇ ਉਹੀ ਉਸਦੇ ਦੁਸ਼ਮਣ ਬਣੇ ਹੋਏ ਨੇ।
ਬਿਲਕੁਲ ਬਣੇ ਨੇ, ਇਹਦੇ 'ਚ ਗਲਤ ਕੀ ਹੈ? ਦੇਖੋ ਵਿਰੋਧ ਇੱਕ ਨੈਸ਼ਨਲ, ਮੈਂ ਫਿਰ ਬਾਰ ਬਾਰ ਗੱਲ ਕਰ ਰਿਹਾ ਕਿ ਨੈਸ਼ਨਲ ਪਾਲਿਸੀ ਬਣੀ, ਫਿਲਮ ਨਹੀਂ ਰਿਲੀਜ਼, ਜਾਂ ਉਸ ਤੋਂ ਬਾਅਦ ਉਹਨੇ ਕੋਈ ਵਿਰੋਧ ਕੀਤਾ ਹੋਵੇ, ਲੇਕਿਨ ਤੁਸੀਂ ਦੇ ਦਨਾਦਨ ਦੇ ਦਨਾਦਨ ਦੇ ਦਨਾਦਨ ਉਹਨੂੰ ਕਰੀ ਜਾ ਰਹੇ ਹੋ। ਮਤਲਬ ਫਿਲਮ ਦੇ ਨਾਲ, ਅੱਛਾ ਫਿਲਮ ਜੇ ਨਹੀਂ ਲੱਗੀ ਇਹਦੇ ਨਾਲ ਕੁਛ ਹਿੱਲ ਤੇ ਨਹੀਂ ਗਿਆ, ਕੋਈ ਦੇਸ਼ ਦੀਆਂ ਚਾਰ ਕੰਧਾਂ ਤੇ ਨਹੀਂ ਹਿੱਲ ਗਈਆਂ।
ਰਾਈਟ? ਹਾਨੀਆ ਆਮਿਰ ਜਿਹੜੀ ਲੜਕੀ ਹੈ, ਜਿਹੜਾ ਉਸਨੇ ਜਾਂ ਤੇ ਜਾਂ ਤੇ ਪਿਕਚਰ 'ਚ ਇਸ ਤਰ੍ਹਾਂ ਕੁਝ, ਬਹੁਤ ਸਾਰੀ ਪਿਕਚਰਸ ਨੇ, ਤੁਸੀਂ ਸੋਸ਼ਲ ਮੀਡੀਆ 'ਤੇ ਜਾ ਕੇ, ਪਾਕਿਸਤਾਨੀ ਕਲਾਕਾਰ ਨੇ ਬਹੁਤ, ਸੋਸ਼ਲ ਮੀਡੀਆ 'ਤੇ ਜਾ ਕੇ ਦੇਖੋ ਕਿੱਦਾਂ ਦੇਸ਼ ਦੀਆਂ ਧੱਜੀਆਂ ਉਡਾਉਂਦੇ ਨੇ।
ਹੂੰ ਜਿਸ ਦੇ ਵਿੱਚ ਪਾਕਿਸਤਾਨੀ ਕਲਾਕਾਰ। ਹਾਂ।
ਕਈ ਇਸ ਤਰ੍ਹਾਂ ਦੀਆਂ ਜਿਹੜੇ ਸਬਜੈਕਟ 'ਤੇ ਪਿਕਚਰ ਬਣਦੀ ਜਿਸ 'ਚ ਦੇਸ਼ ਦਾ ਮਜ਼ਾਕ ਬਣਾਇਆ ਜਾਂਦਾ। ਸਲਮ ਡੌਗ ਮਿਲੀਨੀਅਰ ਇਸ ਕੰਟਰੀ ਦੇ ਵਿੱਚ ਫਿਲਮਾਂ ਬਣੀਆਂ ਜੇ।
ਹੂੰ
ਸਲਮ ਡੌਗ, ਸਲਮ 'ਚ ਦਿਖਾਉਂਦੇ ਕਿ ਤੁਹਾਡੇ ਜਿਹੜੇ ਮਲਟੀ ਮਿਲੀਅਨਰ ਹੈਗੇ ਸੀ ਨਾ, ਸਲਮ 'ਚ ਰਹਿੰਦੇ ਸੀ। ਮਤਲਬ ਇੱਕ ਤਰ੍ਹਾਂ ਦੀ ਮਿਹਨਤ ਵੀ ਹੈ ਅਤੇ ਦੂਜੇ ਪਾਸੇ ਬਦਨਾਮੀ ਵੀ ਤਾਂ ਹੈ ਨਾ। ਦੇਸ਼ ਦੇ ਬੜੇ ਮੁੱਦੇ ਨੇ, ਦੇਸ਼ ਨੂੰ ਬਹੁਤ ਸਾਰੇ ਮੁੱਦਿਆਂ ਦੀ ਲੋੜ ਹੈ। ਅੱਜ ਸਭ ਤੋਂ ਵੱਡੀ ਲੋੜ ਹੈ ਕਿ ਅਸੀਂ ਤਾਜ਼ਾ ਤਾਜ਼ਾ ਇੱਕ ਵਾਰ 'ਚੋਂ ਬਾਹਰ ਆਏ ਹਾਂ, ਸਾਡੀ ਇਕੋਨਮੀ ਹੋਰ ਵਧਣੀ ਚਾਹੀਦੀ ਹੈ। ਸਾਡੇ ਦੇਸ਼ ਦੇ ਵਿੱਚ ਇਸ ਵੇਲੇ ਦੇਖੋ ਈ ਵੀ ਦਾ ਇੰਨਾ ਪੰਗਾ ਪਿਆ, ਟਰੰਪ ਦੀਆਂ ਇੰਨੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹਦੇ 'ਤੇ ਡਿਸਕਸ ਕਰੀਏ ਕਿ ਆਪਾਂ Diljit Dosanjh 'ਤੇ।
ਹੂੰ
ਸੋ ਮੇਰੀ ਆਖਰੀ ਅਪੀਲ ਹੈ, ਮੈਂ ਲੋਕਾਂ ਨੂੰ ਕਰਨਾ ਚਾਹੁੰਦਾ ਕਿ ਯਾਰ ਦਿਲਜੀਤ ਨੂੰ ਛੱਡੋ, ਦਿਲਜੀਤ ਕੋਈ ਐਡਾ ਮਾੜਾ ਨਹੀਂ ਹੈ ਜਿਹਨੂੰ ਤੁਸੀਂ ਮਾੜਾ ਕਹਿ ਕਹਿ ਕੇ ਕਰ ਰਹੇ ਹੋ। ਜਿਨ੍ਹਾਂ ਨੇ ਪਿਛਲੇ ਕੁਝ ਦਹਾਕਿਆਂ 'ਚ ਮਾੜੇ ਕੰਮ ਕੀਤੇ ਨਾ, ਉਹਨਾਂ ਕੋਲ ਜਵਾਬ ਮੰਗੋ ਕਿ ਯਾਰ ਤੁਸੀਂ ਇਹ ਕੰਮ ਕਿਉਂ ਕੀਤਾ। ਹੋ ਸਕਦਾ ਹੈ ਕਿ ਉਹਨਾਂ ਦੇ ਕੀਤੇ ਹੋਏ ਕੰਮਾਂ 'ਚੋਂ ਇੱਕ ਐਸਾ ਕੰਮ ਹੋਵੇ ਜਿਸ ਕਰਕੇ ਸਾਨੂੰ ਅੱਜ ਪਹਿਲਗਾਮ ਵਕਨ ਦਾ ਜਿਹੜਾ ਅਟੈਕ ਹੈ ਉਹ ਭੁਗਤਣਾ ਪੈ ਰਿਹਾ ਜੀ।
ਇੱਕ ਗੱਲ ਹੋਰ, ਅਗਰ Diljit Dosanjh ਦੇ ਹੱਕ ਵਿੱਚ ਕੋਈ ਆਇਆ, ਜਸਬੀਰ ਜੱਸੀ ਦੀ ਗੱਲ ਕੀਤੀ ਜਾਏ ਤਾਂ ਲੋਕ ਉਹਨਾਂ ਦਾ ਵੀ ਵਿਰੋਧ ਕਰਨਾ ਸ਼ੁਰੂ ਹੋ ਗਏ ਨੇ। ਜੋ ਜੋ ਉਹਨਾਂ ਦੇ ਹੱਕ ਵਿੱਚ ਆ ਰਿਹਾ, ਲੋਕ ਅੱਗੋਂ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਹੁੰਦੇ ਆ।
ਤਾਂ ਉਹਨਾਂ ਨੇ ਜਵਾਬ ਕੀ ਦਿੱਤਾ ਪਤਾ ਤੁਹਾਨੂੰ? ਉਹਨਾਂ ਨੇ ਕਿਹਾ ਜੀ ਮੈਂ ਪੰਜਾਬ ਦੇ ਵਿੱਚ ਇੱਕ ਨਹੀਂ, ਮੇਰੇ 'ਤੇ ਹਜ਼ਾਰ ਪਰਚੇ ਹੋਣ, ਮੈਂ ਖੜਾਂਗਾ, ਮੈਂ ਪੰਜਾਬ ਵਾਸਤੇ ਬੋਲੂੰਗਾ।
ਬਿਲਕੁਲ। ਹੂੰ
ਅਤੇ ਪੰਜਾਬ ਵਾਸਤੇ ਬੋਲਣੇ ਪਏ, ਅਸੀਂ ਵੀ ਤਾਂ ਪੰਜਾਬ ਵਾਸਤੇ ਬੋਲਣੇ ਪਏ, ਅਸੀਂ ਕੋਈ ਆਪਣੇ ਵਾਸਤੇ ਨਹੀਂ ਬੋਲਦੇ ਪਏ।
ਬਿਲਕੁਲ।
ਇਸ ਮਕਸਦ ਦਾ ਸਾਡਾ ਬੋਲਣਾ ਸਿਰਫ ਇੱਕ ਲੋਕਾਂ ਨੂੰ ਜਾਗਰੂਕ ਕਰਨਾ ਕਿ ਯਾਰ ਥੋੜ੍ਹਾ ਜਿਹਾ ਐਡਾ ਵੱਡਾ ਵਿਵਾਦ ਨਹੀਂ ਸੀ, ਥੋੜ੍ਹਾ ਜਿਹਾ ਨੂੰ ਸੋਚੋ ਯਾਰ, ਥੋੜ੍ਹੀ ਜਿਹੀ ਠੀਕ ਕਰੋ, ਆਪਣੀ ਨਾ ਮੱਤ ਨਾਲ ਕੰਮ ਲਵੋ, ਆਪਣਾ ਬ੍ਰੇਨ ਯੂਜ਼ ਕਰੋ, ਇਹਨਾਂ ਚੀਜ਼ਾਂ ਨੂੰ ਛੱਡੋ ਅਤੇ ਲੋਕਾਂ ਦੀ ਸੋਚ ਨੂੰ ਵੇਖੋ ਕਿ ਲੋਕ ਕੀ ਚਾਹੁੰਦੇ ਨੇ, ਕੀ ਪੰਜਾਬ ਦੀ ਜਨਤਾ ਚਾਹੁੰਦੀ।
ਇੰਨਾ ਵੱਡਾ ਵਿਵਾਦ ਨਹੀਂ ਸੀ ਜਿੰਨਾ ਤੁਸੀਂ ਬਣਾ ਤਾ। ਹੂੰ ਹੂੰ ਹੂੰ
ਤੁਸੀਂ ਕੀ ਐਵੇਂ ਅੱਜ ਦੀ ਡੇਟ ਦੇ ਵਿੱਚ ਇਸ ਤਰ੍ਹਾਂ ਦੇ ਗੱਲਾਂ ਕਰਕੇ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰ ਰਹੇ ਹੋ?
ਹੂੰ
ਪਿਆਰ ਪੈਦਾ ਕਰੋ, ਨਫ਼ਰਤ ਨੂੰ ਛੱਡੋ। ਨਫ਼ਰਤ ਬਹੁਤ ਬੋਈ ਗਈ, ਹੁਣ ਪਿਆਰ ਦੀ ਗੱਲ ਕਰੀਏ ਜੀ।
ਹੂੰ ਸੋ ਬਿਲਕੁਲ ਸਰ, thank you ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਗੱਲ ਕੀਤੀ ਜਾਵੇ ਤਾਂ ਫਿਲਮ ਸਰਦਾਰ ਜੀ ਥ੍ਰੀ ਨੂੰ ਲੈ ਕੇ, ਜਿਸ ਦੇ ਵਿੱਚ Diljit Dosanjh ਮੇਨ ਐਕਟਰ ਦੀ ਭੂਮਿਕਾ ਨਿਭਾ ਰਹੇ ਨੇ, ਤਾਂ ਉਹਨਾਂ ਦਾ ਹੀ ਜਿਹੜਾ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ। ਹਰ ਪਾਸੇ ਦੇਖਿਆ ਜਾਵੇ ਤਾਂ ਵਿਰੋਧ ਹੋ ਰਿਹਾ ਹੈ, ਲੇਕਿਨ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦਾ ਨਾਮ ਜਿਹੜਾ ਹੈ Diljit Dosanjh ਨੇ ਹਰ ਲੈਵਲ ਤੇ ਜਿਹੜਾ ਹੈ ਉੱਚਾ ਕੀਤਾ ਹੈ। ਪੰਜਾਬ ਜਿੱਥੇ ਬੋਲਣਾ ਚਾਹੀਦਾ ਸੀ ਉੱਥੇ ਬੋਲਿਆ ਔਰ Diljit Dosanjh ਨੇ ਪੰਜਾਬ ਨੂੰ ਇੱਕ ਵੱਡੀ ਜਿਹੜਾ ਅ, ਮੁਕਾਮ ਦਿੱਤਾ ਹੈ, ਪੰਜਾਬ ਨੂੰ ਅੱਗੇ ਲੈ ਕੇ ਆਂਦਾ ਹੈ, ਤਾਂ ਅੱਜ ਉਸ ਬੰਦੇ ਦਾ ਹੀ ਹਰ ਪਾਸੇ ਵਿਰੋਧ ਹੋ ਰਿਹਾ ਹੈ। ਇਹ ਵਿਰੋਧ ਨਹੀਂ ਹੋਣਾ ਚਾਹੀਦਾ, ਇਹ ਵਿਵਾਦ ਜਿਹੜਾ ਨਹੀਂ ਹੋਣਾ ਚਾਹੀਦਾ। ਹਾਲਾਂਕਿ ਜਿਹੜੀ ਫਿਲਮ ਹੈ ਉਸ ਦੀ ਰਿਲੀਜ਼ਿੰਗ ਜਿਹੜੀ ਹੈ ਭਾਰਤ ਦੇ ਵਿੱਚ ਬੰਦ ਕਰ ਦਿੱਤੀ ਗਈ ਹੈ, ਹਾਲੇ ਫਿਲਹਾਲ ਰਿਲੀਜ਼ ਨਹੀਂ ਹੋਵੇਗੀ, ਲੇਕਿਨ ਫਿਰ ਇਸ ਤੋਂ ਬਾਅਦ ਵੀ ਜਿਹੜੇ ਲੋਕ ਨੇ ਉਹਨਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ, ਜੋ ਨਹੀਂ ਹੋਣਾ ਚਾਹੀਦਾ, ਕਿਉਂਕਿ ਅਗਰ Diljit Dosanjh ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਲਗਾਤਾਰ ਪੰਜਾਬੀਅਤ ਦਾ ਨਾਂ ਜਿਹੜਾ ਅੱਗੇ ਵਧਾਇਆ ਤੇ ਵਿਦੇਸ਼ਾਂ ਦੇ ਵਿੱਚ ਪੰਜਾਬੀਅਤ ਦਾ ਜਿਹੜਾ ਨਾਮ ਹੈ ਉਹਨਾਂ ਨੂੰ ਉੱਚਾ ਕੀਤਾ ਹੈ, ਤਾਂ ਫਿਰ ਵੀ ਉਹਨਾਂ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ। ਇਸ ਦੇ ਬਾਰੇ ਹੀ ਵਿਚਾਰ ਚਰਚਾ ਕੀਤੀ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਅਜੇ ਦੇ ਨਾਲ ਸੁਖਜੀਤ, Great Punjab TV, Amritsar.